ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਅੱਜ ਛੁੱਟੀ ਵਾਲਾ ਦਿਨ ਹੈ ਤੇ ਛੁੱਟੀ ਵਾਲੇ ਦਿਨ ਅੱਜ ਲੋਕ ਆਰਾਮ ਨਾਲ ਨਹੀਂ ਬੈਠੇ ਰਹਿਣਗੇ, ਕਿਉਂਕਿ ਸਾਰਿਆਂ ਦੀਆਂ ਆਸਾਂ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਤੇ ਲੱਗੀਆਂ ਹੋਈਆਂ ਨੇ ਤੇ ਕੁਝ ਹੀ ਦੇਰ ਬਾਅਦ ਭਾਰਤ ਦਾ ਬਜਟ ਪੇਸ਼ ਹੋਣ ਜਾ ਰਿਹਾ, ਨਵਾਂ ਬਜਟ ਪੇਸ਼ ਹੋਏਗਾ। ਪਰ ਉਸ ਤੋਂ ਪਹਿਲਾਂ ਹੀ ਮਹਿੰਗਾਈ ਦਾ ਇੱਕ ਵੱਡਾ ਝਟਕਾ ਭਾਰਤ ਵਾਸੀਆਂ ਨੂੰ ਲੱਗਿਆ ਹੈ, ਕਿਉਂਕਿ ਜੋ ਸਿਲੰਡਰ ਹੈ ਉਹ ਮਹਿੰਗਾ ਹੋ ਗਿਆ ਕਰੀਬ 49 ਰੁਪਏ। ਇਹ ਸਿਲੰਡਰ ਕਮਰਸ਼ੀਅਲ ਸਿਲੰਡਰ, ਹਾਲਾਂਕਿ ਜੋ ਘਰੇਲੂ ਸਿਲੰਡਰ ਹੈ ਉਹ ਮਹਿੰਗਾ ਨਹੀਂ ਹੋਇਆ, ਪਰ ਕਮਰਸ਼ੀਅਲ ਸਿਲੰਡਰ ਜੋ ਲੋਕ ਵਪਾਰ ਕਰਦੇ ਨੇ ਉਹਨਾਂ ਦੇ ਲਈ ਬਜਟ ਤੋਂ ਪਹਿਲਾਂ ਹੀ ਇੱਕ ਝਟਕੇ ਵਾਲੀ ਗੱਲ ਹੈ। ਪਰ ਫਿਰ ਵੀ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਆਸਾਂ ਵਾਲਾ ਬਜਟ ਹੁਣ ਵੀ ਉਡੀਕ ਦੇ ਵਿੱਚ ਹੈ, ਕਿਉਂਕਿ ਇਹ ਹੋ ਸਕਦਾ ਹੈ ਕਿ ਇਸ ਵਾਰ ਨਿਰਮਲਾ ਸੀਤਾਰਮਨ ਆਪਣੇ ਪਟਾਰੇ ਚੋਂ ਮਿਡਲ ਕਲਾਸ ਦੇ ਲਈ, ਕਿਸਾਨਾਂ ਦੇ ਲਈ, ਵਪਾਰੀਆਂ ਦੇ ਲਈ, ਜੋ ਲੋਕ ਨੌਕਰੀ ਕਰਦੇ ਨੇ ਉਹਨਾਂ ਦੇ ਲਈ ਕੋਈ ਨਾ ਕੋਈ ਰਾਹਤ ਲੈ ਕੇ ਆਉਣਗੇ। ਅਜਿਹੀ ਉਮੀਦ ਸਾਰੇ ਕਰ ਰਹੇ ਨੇ। ਪਰ ਸਭ ਤੋਂ ਪਹਿਲੀ ਤਸਵੀਰ ਤੁਹਾਨੂੰ ਦਿਖਾ ਦਈਏ, ਨਿਰਮਲਾ ਸੀਤਾਰਮਨ ਆਪਣੇ ਘਰ ਤੋਂ ਨਿਕਲ ਕੇ ਵਿੱਤ ਮੰਤਰਾਲੇ ਪਹੁੰਚ ਚੁੱਕੇ ਨੇ, ਉਹਨਾਂ ਦਾ ਕਾਫਲਾ ਉੱਥੇ ਪਹੁੰਚ ਚੁੱਕਾ ਹੈ ਤੇ ਤਸਵੀਰਾਂ ਵੀ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਕਿਉਂਕਿ ਇਹ ਇਤਿਹਾਸਿਕ ਬਜਟ ਇਸ ਕਰਕੇ ਵੀ ਹੈ ਕਿਉਂਕਿ ਇਹ ਪਹਿਲੀ ਵਾਰ ਹੈ, 89 ਸਾਲ ਦੀ ਜੋ ਹਿਸਟਰੀ ਹੈ ਉਸ ਦੇ ਵਿੱਚ ਇਹ ਹੈ ਕਿ ਪਹਿਲੀ ਵਾਰ ਐਤਵਾਰ ਵਾਲੇ ਦਿਨ ਜੋ ਹੈ ਉਹ ਬਜਟ ਪੇਸ਼ ਕੀਤਾ ਜਾ ਰਿਹਾ ਹੈ। ਤੇ ਅੱਜ ਇਹ ਪਹਿਲੀ ਵਾਰ ਵੀ ਹੋਏਗਾ ਕਿ ਸੈਂਸੈਕਸ ਜੋ ਸ਼ੇਅਰ ਬਾਜ਼ਾਰ ਹੈ, ਬੰਬੇ ਸਟਾਕ ਐਕਸਚੇਂਜ, ਉਹ ਵੀ ਸੰਡੇ ਵਾਲੇ ਦਿਨ ਫੰਕਸ਼ਨ ਕਰੇਗਾ, ਕਿਉਂਕਿ ਅੱਜ ਬਜਟ ਪੇਸ਼ ਹੋਣਾ ਹੈ ਤੇ ਅੱਜ ਹੀ ਜੋ ਸ਼ੇਅਰ ਬਾਜ਼ਾਰ ਹੈ ਉਹ ਬੰਦ ਕਿਵੇਂ ਰਹਿ ਸਕਦੀ ਹੈ। ਤਸਵੀਰਾਂ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਰਹੇ ਨਿਰਮਲਾ ਸੀਤਾਰਮਨ ਦੀਆਂ, ਜੋ ਅੱਜ ਬਜਟ ਵਾਲਾ ਪਟਾਰਾ ਲੈ ਕੇ ਵਿੱਤ ਮੰਤਰਾਲੇ ਪਹੁੰਚ ਚੁੱਕੇ ਨੇ। ਉਹਨਾਂ ਦੇ ਹੱਥ ਦੇ ਵਿੱਚ ਜੋ ਤੁਸੀਂ ਦੇਖ ਰਹੇ ਹੋ ਟੈਬਲੇਟ ਜਿਸ ਨੂੰ ਕਿਹਾ ਜਾਂਦਾ ਹੈ, ਕਿਉਂਕਿ ਪਹਿਲਾਂ ਕਾਪੀਆਂ ਥੱਦੀਆਂ ਆਉਂਦੀਆਂ ਸਨ ਕਿ ਬਜਟ ਦਾ ਜੋ ਪਟਾਰਾ ਉਹ ਪਹਿਲਾਂ ਟਰੱਕਾਂ ਤੇ ਉੱਪਰ ਲੱਦ ਕੇ ਆਉਂਦਾ ਹੁੰਦਾ ਸੀ ਪੇਪਰ ਦੇ ਵਿੱਚ, ਪਰ ਹੁਣ ਪੇਪਰਲੈਸ ਜੋ ਬਜਟ ਕਈ ਸਾਲਾਂ ਤੋਂ ਪੇਸ਼ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਡਿਜੀਟਲ ਇੰਡੀਆ ਹੈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਨਿਰਮਲਾ ਸੀਤਾਰਮਨ ਦੇ ਹੱਥ ਦੇ ਵਿੱਚ ਇਹ ਜੋ ਤੁਸੀਂ ਫੋਲਡਰ ਕਹੋ ਜਾਂ ਇਸ ਨੂੰ ਟੈਬ ਕਹੋ ਜਾਂ ਜੋ ਇਹਨੂੰ ਟੱਚ ਸਕਰੀਨ ਕਹੋ, ਕਿਉਂਕਿ ਇਹ ਸਿੰਬਲ ਹੈ ਕਿ ਭਾਰਤ ਡਿਜੀਟਲ ਇੰਡੀਆ ਤੇ ਇਸ ਦੇ ਵਿੱਚ ਹੀ ਸਾਰਾ ਕੁਝ ਜੋ ਬਜਟ ਦਾ ਪਟਾਰਾ ਹੈ ਉਹ ਬੰਦ ਹੈ। ਤੇ ਨਾਲ ਜੋ ਤੁਸੀਂ ਦੇਖ ਰਹੇ ਹੋ ਇਹ ਵਿੱਤ ਮੰਤਰਾਲੇ ਦੇ ਉੱਚ ਅਧਿਕਾਰੀ ਨੇ, ਜਿਨ੍ਹਾਂ ਦੇ ਨਾਲ ਨੌਵੇਂ ਬਜਟ ਪੇਸ਼ ਕਰਨ ਤੋਂ ਪਹਿਲਾਂ ਕਰਤੱਵਯ ਭਵਨ ਦਿੱਲੀ ਦੇ ਵਿੱਚ ਮਿਨਿਸਟਰੀ ਆਫ ਫਾਈਨਾਂਸ ਜੋ ਹੈ ਉੱਥੇ ਨਿਰਮਲਾ ਸੀਤਾਰਮਨ ਇਹਨਾਂ ਦੇ ਨਾਲ ਫੋਟੋ ਖਿਚਵਾ ਰਹੇ ਨੇ। ਇਹ ਨੇ ਵਿੱਤ ਮੰਤਰਾਲੇ ਦੇ ਉਹ ਅਧਿਕਾਰੀ ਜਿਨ੍ਹਾਂ ਦੇ ਮੋਢਿਆਂ ਤੇ ਭਾਰ ਹੁੰਦਾ ਕਿ ਭਾਰਤ ਦੀ ਇਕਨੋਮੀ ਕਿਸ ਪਾਸੇ ਜਾਏਗੀ। ਤੁਹਾਨੂੰ ਦੱਸ ਦਈਏ ਕਿ ਇਸ ਵਾਰ 3 ਦਿਨ ਪਹਿਲਾਂ ਹੀ ਜੋ ਭਾਰਤ ਦਾ ਬਜਟ ਹੈ ਉਸ ਦਾ ਇਕਨੋਮਿਕ ਸਰਵੇ ਜੋ ਹੁੰਦਾ ਉਹ 3 ਦਿਨ ਪਹਿਲਾਂ ਹੀ ਰਿਲੀਜ਼ ਕਰ ਦਿੱਤਾ ਗਿਆ ਤੇ ਜਿਸ ਦੇ ਮੁਤਾਬਕ ਭਾਰਤ ਦੀ ਜੋ ਜੀਡੀਪੀ ਹੈ ਆਉਣ ਵਾਲੇ ਸਾਲ ਦੇ ਵਿੱਚ ਉਹ ਥੋੜੀ ਚੰਗੀ ਦਿਖਾਈ ਦਿੱਤੀ। ਉਹ 6.8% ਤੋਂ ਲੈ ਕੇ 7.2% ਤੱਕ ਜੋ ਜੀਡੀਪੀ ਹੈ ਭਾਰਤ ਦੀ ਉਹ ਇਸ ਵਾਰ ਰਹਿਣ ਵਾਲੀ ਹੈ। ਜੋ ਆਰਥਿਕ ਮਾਹਿਰ ਨੇ ਉਹਨਾਂ ਦਾ ਕਹਿਣਾ ਕਿ ਜੇਕਰ ਜੀਡੀਪੀ ਇਸ ਪੁਆਇੰਟਸ ਦੇ ਉੱਪਰ ਰਹਿੰਦੀ ਹੈ ਤਾਂ ਭਾਰਤ ਦਾ ਜੋ ਆਰਥਿਕ ਹੈਲਥ ਹੈ, ਉਹ ਚੰਗੀ ਰਹਿਣ ਦੀ ਉਮੀਦ ਮੰਨੀ ਜਾਏਗੀ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਨਿਰਮਲਾ ਸੀਤਾਰਮਨ ਦੀ, ਨੌਵੀਂ ਵਾਰ ਉਹ ਆਪਣੇ ਕਾਰਜਕਾਲ ਦੇ ਦੌਰਾਨ ਇਹ ਜੋ ਬਜਟ ਪੇਸ਼ ਕਰਨਗੇ, ਕਿਉਂਕਿ ਨਿਰਮਲਾ ਸੀਤਾਰਮਨ ਅੱਜ ਭਾਰਤ ਦੇ ਰੇਲਵੇ ਦਾ ਵੀ ਬਜਟ ਪੇਸ਼ ਕਰਨਗੇ। ਤੁਹਾਨੂੰ ਯਾਦ ਹੈ ਕਿ ਪਹਿਲਾਂ ਰੇਲਵੇ ਦਾ ਬਜਟ ਵੱਖਰੇ ਤੌਰ ਤੇ ਪੇਸ਼ ਕੀਤਾ ਜਾਂਦਾ ਸੀ, ਪਰ ਕੁਝ ਸਾਲਾਂ ਤੋਂ ਯੂਨੀਅਨ ਬਜਟ ਤੇ ਰੇਲਵੇ ਬਜਟ ਮਿਕਸ ਕਰਕੇ ਇੱਕੋ ਹੀ ਦਿਨ ਪੇਸ਼ ਕੀਤਾ ਜਾਂਦਾ ਹੈ। ਤਾਂ ਰੇਲਵੇ ਦੇ ਐਂਗਲ ਤੋਂ ਵੀ ਇੱਕ ਅਹਿਮ ਗੱਲ ਰਹੇਗੀ ਕਿ ਰੇਲਵੇ ਦੇ ਵਾਸਤੇ ਕਿਸ ਤਰ੍ਹਾਂ ਦੀਆਂ ਅਨਾਉਂਸਮੈਂਟਸ ਅੱਜ ਹੋਣਗੀਆਂ, ਕਿਉਂਕਿ ਇਹ ਦੇਖਣਾ ਹੋਏਗਾ ਕਿ ਕਿੰਨੀਆਂ ਨਵੀਆਂ ਰੇਲ ਲਾਈਨਾਂ ਬਣਾਈਆਂ ਜਾਣਗੀਆਂ, ਕਿੰਨੇ ਕਿਲੋਮੀਟਰ ਦੇ ਟਰੈਕ ਬਣਾਏ ਜਾਣਗੇ, ਕਿਹੜੇ ਸੂਬੇ ਦੇ ਵਿੱਚੋਂ ਕਿਸ ਰੂਟ ਨੂੰ ਜੋੜਿਆ ਜਾਏਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਵੀ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਤੋਂ ਲੈ ਕੇ ਵਾਰਾਣਸੀ ਤੇ ਹੋਰ ਵੀ ਰੂਟਾਂ ਤੇ ਜੋ ਟ੍ਰੇਨਾਂ ਦੀ ਆਵਾਜਾਈ ਹੈ, ਉਹ ਰੂਟ ਖੋਲ੍ਹਣ ਦੀ ਅਪੀਲ ਕੀਤੀ ਹੋਈ ਸੀ ਵਿੱਤ ਮੰਤਰਾਲੇ ਕੋਲ, ਰੇਲਵੇ ਮੰਤਰਾਲੇ ਕੋਲ। ਤਾਂ ਹੋ ਸਕਦਾ ਹੈ ਕਿ ਪੰਜਾਬ ਦੇ ਲਈ ਵੀ ਕੋਈ ਨਾ ਕੋਈ ਸੁਗਾਤ ਜ਼ਰੂਰ ਹੋਵੇ। ਤਾਂ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਿਸਾਨ ਵੀ ਇਸ ਆਸ ਦੇ ਵਿੱਚ ਨੇ ਕਿ ਸ਼ਾਇਦ ਇਸ ਵਾਰ ਬਜਟ ਦੇ ਵਿੱਚ ਉਹਨਾਂ ਦੇ ਲਈ ਵੀ ਕੁਝ ਹੋਏਗਾ, ਕਿਉਂਕਿ ਇਸ ਵਾਰ ਸਭ ਤੋਂ ਅਹਿਮ ਗੱਲ ਹੈ ਸੋਨਾ ਚਾਂਦੀ। ਸੋਨਾ ਚਾਂਦੀ ਪਿਛਲੇ ਕਈ ਮਹੀਨਿਆਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਉਸ ਨੂੰ ਲੈ ਕੇ ਵੀ ਲੋਕਾਂ ਦੇ ਮਨ ਵਿੱਚ ਆਸਾਂ ਰਹਿਣਗੀਆਂ। ਤਾਂ ਤੁਹਾਨੂੰ ਦੱਸ ਦਈਏ ਬਜਟ ਤੋਂ ਲੋਕਾਂ ਨੂੰ ਆਸਾਂ ਕੀ ਕੀ ਹੋਣਗੀਆਂ। ਜਿਵੇਂ ਦੱਸਿਆ ਕਿ ਕੀ ਇਸ ਵਾਰ ਲੋਕ ਸੋਚਣਗੇ ਰੇਲਾਂ ਦਾ ਕਿਰਾਇਆ ਘਟੇਗਾ? ਪਿਛਲੇ ਦੌਰ ਤੋਂ ਰੇਲਾਂ ਦਾ ਕਿਰਾਇਆ ਫਲਕਚੁਏਟ ਹੋ ਕੇ ਅਪ ਐਂਡ ਡਾਊਨ ਹੁੰਦਾ ਰਿਹਾ ਸੀ। ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਕੀ ਐਲਾਨ ਹੋ ਸਕਦੇ ਨੇ, ਕਿਉਂਕਿ ਰੋਟੀ, ਕੱਪੜਾ, ਮਕਾਨ ਤੇ ਸਿਹਤ ਆਮ ਇਨਸਾਨ ਲਈ ਸਭ ਤੋਂ ਅਹਿਮ ਹੁੰਦਾ ਹੈ। ਵਪਾਰੀਆਂ ਨੂੰ, ਉਦਯੋਗਾਂ ਨੂੰ ਵਧਾਵਾ ਦੇਣ ਲਈ ਕਿਸ ਤਰ੍ਹਾਂ ਦੀ ਨੀਤੀ ਹੋਏਗੀ, ਇਹ ਵੀ ਅੱਜ ਦੇਖਣਾ ਅਹਿਮ ਹੋਏਗਾ। ਇਸ ਤੋਂ ਇਲਾਵਾ ਕੀ ਆਮ ਘਰਾਂ ਦੀ ਰਸੋਈ ਦਾ ਖਰਚਾ ਘਟੇਗਾ, ਕਿਉਂਕਿ ਇਹ ਸਭ ਤੋਂ ਅਹਿਮ ਹੈ, ਕਿਉਂਕਿ ਆਮ ਇਨਸਾਨ ਮਹਿੰਗਾਈ ਦੀ ਮਾਰ ਝੱਲ ਰਿਹਾ ਹੈ, ਖਾਸ ਕਰਕੇ ਜਿਨ੍ਹਾਂ ਲੋਕਾਂ ਨੇ ਘਰ ਦਾ ਬਜਟ ਚਲਾਉਣਾ, ਉਹਨਾਂ ਦੇ ਲਈ ਅਹਿਮ ਹੈ। ਤੇ ਜਿਵੇਂ ਪਹਿਲਾਂ ਦੱਸਿਆ, ਸੋਨਾ ਅਤੇ ਚਾਂਦੀ ਕੀ ਸਸਤਾ ਹੋਏਗਾ, ਕਿਉਂਕਿ ਰੋਜ਼ ਸੋਨੇ ਚਾਂਦੀ ਦਾ ਖੇਡ, ਚਾਹੇ ਅਮੀਰ ਹੋਵੇ, ਗਰੀਬ ਹੋਵੇ, ਇਹ ਜ਼ਰੂਰ ਦੇਖ ਰਿਹਾ, ਕਦੇ ਹਜ਼ਾਰਾਂ ਰੁਪਏ ਘਟ ਰਹੀ ਹੈ ਚਾਂਦੀ, ਹਜ਼ਾਰਾਂ ਰੁਪਏ ਵਧ ਰਹੀ, ਇਹ ਵੀ ਦੇਖਣਾ ਹੋਏਗਾ। ਤੇ ਕਿਸਾਨਾਂ ਨੂੰ ਕੀ ਮਿਲੇਗਾ, ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਕਿਸਾਨਾਂ ਲਈ ਕਿਸ ਤਰ੍ਹਾਂ ਦੀ ਕੋਈ ਰਿਆਇਤ ਇਸ ਬਜਟ ਵਿੱਚ ਹੈ ਜਾਂ ਨਹੀਂ ਹੈ। ਇਸ ਤੋਂ ਇਲਾਵਾ ਟੈਕਸ ਰਾਹਤ ਤੇ ਸੁਧਾਰਾਂ ਦੀ ਵੀ ਉਮੀਦ ਹੈ, ਕਿਉਂਕਿ ਟੈਕਸ ਸਲੈਬ ਨੌਕਰੀ ਪੇਸ਼ਾ ਜੋ ਜਮਾਤ ਹੈ, ਉਸ ਦੇ ਲਈ ਇੱਕ ਅਹਿਮ ਗੱਲ ਹੋਏਗੀ ਕਿ ਆਖਿਰਕਾਰ ਜੋ ਆਮਦਨ ਦੀ ਛੋਟ ਹੋਏਗੀ, ਉਹ ਕਿੰਨੀ ਹੋਏਗੀ, ਟੈਕਸ ਸਲੈਬ ਬਦਲੇਗਾ ਜਾਂ ਪਹਿਲਾਂ ਵਰਗਾ ਹੀ ਰਹੇਗਾ ਜਾਂ ਇਹ 13 ਲੱਖ ਤੱਕ ਦਾ ਪਹੁੰਚੇ। ਪਹਿਲਾਂ 12 ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਲੱਗਦਾ ਸੀ। ਤੇ ਸਿੱਖਿਆ ਦੇ ਬਜਟ ਦੇ ਵਿੱਚ ਕੀ ਹੋਏਗਾ? ਇਸ ਤੋਂ ਇਲਾਵਾ ਰੇਲਾਂ ਦਾ ਕਿਰਾਇਆ ਘਟੇਗਾ, ਨਹੀਂ ਕਰੇਗਾ, ਇਹ ਸਭ ਕੁਝ ਜੋ ਹਰ ਵਰਗ ਆਪਣੀ ਆਸ ਲਾਈ ਬੈਠਾ ਹੈ ਕਿ ਆਖਿਰਕਾਰ ਨਿਰਮਲਾ ਸੀਤਾਰਮਨ, ਜਿਨ੍ਹਾਂ ਨੂੰ ਪਿਆਰ ਨਾਲ ਉਹਨਾਂ ਦੀ ਪਾਰਟੀ ਦੇ ਵਿੱਚ ਜਾਂ ਬਾਹਰ ਨਿਰਮਲਾ ਤਾਈ ਕਿਹਾ ਜਾਂਦਾ ਹੈ, ਕਿ ਨਿਰਮਲਾ ਤਾਈ ਅੱਜ ਜਦੋਂ ਸੰਸਦ ਦੇ ਵਿੱਚ ਬਜਟ ਪੇਸ਼ ਕਰਨਗੇ, ਆਪਣੀ ਬਜਟ ਸਪੀਚ ਦੇ ਵਿੱਚ ਉਹਨਾਂ ਨੇ ਜੋ ਗੱਲਾਂ ਕਹਿਣੀਆਂ ਨੇ, ਕੀ ਉਹ ਲੋਕਾਂ ਨੂੰ ਰਾਹਤ ਦੇਗੀ ਜਾਂ ਨਹੀਂ ਦੇਗੀ। ਸਭ ਤੋਂ ਅਹਿਮ ਗੱਲ ਇਸ ਵਾਰ ਇਹ ਰਹੇਗਾ, ਕਿਉਂਕਿ ਸੋਨਾ ਅਤੇ ਚਾਂਦੀ ਮਹਿੰਗਾ ਹੁੰਦਾ ਜਾ ਰਿਹਾ ਹੈ, ਲਗਾਤਾਰ ਮਹਿੰਗਾ ਹੁੰਦਾ। ਹਾਲਾਂਕਿ ਕੱਲ ਜੋ ਸੋਨਾ ਤੇ ਚਾਂਦੀ ਸੀ ਉਹ ਕਾਫੀ ਹੱਦ ਤੱਕ ਟੁੱਟਿਆ ਵੀ, ਪਰ ਲੋਕਾਂ ਨੂੰ ਇੱਕੋ ਇੱਕ ਉਮੀਦ ਹੈ, ਖਾਸ ਕਰਕੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਵਿਆਹ ਪਏ ਨੇ ਜਾਂ ਜਿਨ੍ਹਾਂ ਨੇ ਸੋਨਾ ਇਕੱਠਾ ਕਰਨਾ, ਜਿਹਨਾਂ ਨੂੰ ਸੋਨੇ ਦੀ ਲੋੜ ਹੈ, ਗਹਿਣਿਆਂ ਦੀ ਲੋੜ ਹੈ, ਉਹਨਾਂ ਲਈ ਅੱਜ ਅਹਿਮ ਦਿਨ ਇਸ ਕਰਕੇ ਵੀ ਹੈ ਕਿਉਂਕਿ ਹੁਣ ਇਹ ਗੱਲਾਂ ਹੋਣ ਲੱਗੀਆਂ ਸਨ ਕਿ ਆਮ ਆਦਮੀ ਦੇ ਪਹੁੰਚ ਤੋਂ ਸ਼ਾਇਦ ਸੋਨਾ ਪੂਰੀ ਤਰ੍ਹਾਂ ਦੂਰ ਹੋ ਚੁੱਕਿਆ ਹੈ। ਉਹ ਹੋਣਾ ਵੀ ਇਸ ਕਰਕੇ ਚਾਹੀਦਾ ਸੀ ਕਿਉਂਕਿ ਸਾਡੇ ਕੋਲ ਅਸੀਂ ਕੱਲ PTC news ਤੇ ਇੱਕ ਖਬਰ ਨਸ਼ਰ ਕੀਤੀ ਸੀ, ਜਿਸ ਦੇ ਵਿੱਚ ਇੱਕ ਅਸੀਂ ਚਾਰਟ ਦਿਖਾਇਆ ਸੀ ਕਿ 65 ਸਾਲ ਪੁਰਾਣਾ ਸੋਨੇ ਦਾ ਰੇਟ ਕੀ ਹੁੰਦਾ ਸੀ ਤੇ ਅੱਜ 2026 ਦੇ ਵਿੱਚ ਸੋਨੇ ਦਾ ਰੇਟ ਕੀ ਪਹੁੰਚਿਆ ਸੀ। ਪਹਿਲਾਂ 65 ਸਾਲ ਪੁਰਾਣਾ 111 ਰੁਪਏ ਤੱਕ ਵੀ ਸੋਨਾ ਦੇਖਿਆ ਗਿਆ ਸੀ, ਉਹ ਵੀ ਅਸੀਂ ਖਬਰ ਨਸ਼ਰ ਕੀਤੀ ਸੀ। ਕੁਝ ਦੇਰ ਬਾਅਦ ਅਸੀਂ ਉਹ ਤੁਹਾਨੂੰ ਚਾਰਟ ਵੀ ਦਿਖਾਵਾਂਗੇ ਕਿ ਸੋਨੇ ਦਾ ਰੇਟ ਕਿਸ ਤਰ੍ਹਾਂ ਸਾਲ ਦਰ ਸਾਲ ਵੱਧਦਾ ਗਿਆ ਤੇ ਹੁਣ ਉਹ ਆਮ ਇਨਸਾਨ ਦੇ, ਆਮ ਜੋ ਸ਼ਹਿਰੀ ਹੈ, ਆਮ ਜੋ ਪਿੰਡ ਦਾ ਵਸਨੀਕ ਹੈ, ਉਸ ਦੇ ਪਹੁੰਚ ਤੋਂ ਲਗਭਗ ਸੋਨਾ ਦੂਰ ਹੁੰਦਾ ਜਾ ਰਿਹਾ, ਕਿਉਂਕਿ ਪਿਛਲੇ ਦਿਨਾਂ ਤੋਂ 1.5 ਲੱਖ ਤੋਂ 10 ਗ੍ਰਾਮ ਜੋ ਪ੍ਰਤੀ 10 ਗ੍ਰਾਮ ਸੋਨਾ ਪਾਰ ਹੋ ਚੁੱਕਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਮ ਜੋ ਸ਼ਖਸ ਹੈ ਉਸ ਦੀ ਜੋ ਪਹੁੰਚ ਹੈ ਸੋਨੇ ਤੱਕ ਉਹ ਤਕਰੀਬਨ ਤਕਰੀਬਨ ਮੁਸ਼ਕਲ ਹੁੰਦੀ ਜਾ ਰਹੀ ਹੈ। ਤਾਂ ਸੋਨੇ ਚਾਂਦੀ ਦੀ ਅਸੀਂ ਗੱਲ ਕੀਤੀ, ਸ਼ੇਅਰ ਬਾਜ਼ਾਰ ਦੀ ਅਸੀਂ ਗੱਲ ਕਰੀਏ ਕਿਉਂਕਿ ਅੱਜ ਬੇਹੱਦ ਅਹਿਮ ਦਿਨ ਹੈ। ਅਕਸਰ ਸੈਟਰਡੇ ਅਤੇ ਸੰਡੇ ਨੂੰ ਸ਼ੇਅਰ ਬਾਜ਼ਾਰ ਬੰਦ ਰਹਿੰਦੇ ਨੇ, ਪਰ ਅੱਜ ਸ਼ੇਅਰ ਬਾਜ਼ਾਰ ਪਹਿਲੀ ਵਾਰ ਇਤਿਹਾਸਿਕ ਤੌਰ ਤੇ ਖੋਲ੍ਹਿਆ ਗਿਆ ਹੈ ਕਿਉਂਕਿ ਜਦੋਂ ਬਜਟ ਪੇਸ਼ ਕੀਤਾ ਜਾਏਗਾ ਤੇ ਉਸ ਦੇ ਨਾਲ ਜੋ ਟ੍ਰੇਡਿੰਗ ਵੀ ਸ਼ੁਰੂ ਹੋ ਜਾਏਗੀ। ਹਾਲਾਂਕਿ ਇਹ ਜੋ ਟ੍ਰੇਡਿੰਗ ਹੈ ਦੁਪਹਿਰ 3:30 ਵਜੇ ਤੱਕ ਬੰਦ ਹੋ ਜਾਏਗੀ ਕਿਉਂਕਿ ਉਸ ਵੇਲੇ ਤੱਕ ਬਜਟ ਵੀ ਨਿਬੜ ਚੁੱਕਿਆ ਹੋਏਗਾ। ਇਸੇ ਕਰਕੇ ਅੱਜ ਛੁੱਟੀ ਵਾਲਾ ਦਿਨ ਇਕੱਲੇ ਨਾਮ ਦਾ ਹੈ, ਅੱਜ ਸਾਰਿਆਂ ਲਈ ਵਰਕਿੰਗ ਡੇ ਹੈ ਕਿਉਂਕਿ ਜੋ ਲੋਕ ਸ਼ੇਅਰ ਬਾਜ਼ਾਰ ਟ੍ਰੇਡਿੰਗ ਕਰਦੇ ਨੇ ਉਹਨਾਂ ਦੇ ਲਈ ਹੈ, ਜੋ ਸਾਡੇ ਵਰਗੇ ਮੀਡੀਆ ਪਰਸਨ ਨੇ ਉਹਨਾਂ ਕਰਕੇ ਵੀ, ਉਹਨਾਂ ਦੇ ਲਈ ਵੀ ਅੱਜ ਦਾ ਦਿਨ ਜੋ ਹੈ ਬੇਹੱਦ ਅਹਿਮ ਹੈ ਕਿ ਭਾਰਤ ਦੀ ਇਕਨੋਮੀ ਕਿੱਧਰ ਨੂੰ ਜਾਏਗੀ। ਤੇ ਆਮ ਸ਼ਖਸ ਅੱਜ ਆਪਣੇ ਮੋਬਾਈਲਾਂ ਤੇ, ਆਪਣੇ ਟੀਵੀ ਤੇ ਉੱਪਰ ਬੈਠਾ ਹੋਏਗਾ ਕਿ ਆਖਿਰਕਾਰ ਬਜਟ ਦੇ ਵਿੱਚ ਐਲਾਨ ਕੀ ਹੋਏਗਾ। ਤਾਂ ਅੱਜ ਐਤਵਾਰ ਸਿਰਫ ਨਾਮ ਦਾ ਐਤਵਾਰ ਹੈ, ਅੱਜ ਫੁੱਲ ਡੇ ਵਰਕਿੰਗ, ਅੱਜ ਚਰਚਾ ਰਹੇਗੀ ਤਾਂ ਸਿਰਫ ਔਰ ਸਿਰਫ ਲੋਕਾਂ ਦੀ ਜੇਬ ਦੀ, ਲੋਕਾਂ ਦੀ ਰਸੋਈ ਦੀ, ਕਿਸਾਨਾਂ ਦੇ ਖੇਤ ਦੀ, ਰੇਲ ਗੱਡੀ ਦੀ ਤੇ ਵਪਾਰੀਆਂ ਦੇ ਵਪਾਰ ਦੀ, ਸਭ ਕੁਝ ਚਰਚਾ ਹੋਏਗੀ। ਤੇ ਤੁਹਾਨੂੰ ਦਿਖਾਈਏ ਕਿ ਉਹ ਤਸਵੀਰ ਜੋ ਹੁਣ ਤੋਂ ਕੁਝ ਦੇਰ ਬਾਅਦ ਨਿਰਮਲਾ ਸੀਤਾਰਮਨ ਉਹੀ ਲੈਪਟਾਪ, ਉਹੀ ਜੋ ਉਹਨਾਂ ਦਾ ਟੈਬਲੇਟ ਹੈ, ਉਸ ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਦਾਖਲ ਹੋਣਗੇ ਤੇ ਉਸ ਤੋਂ ਬਾਅਦ ਉਹ ਆਪਣਾ ਜੋ ਬਜਟ ਹੈ, Union Budget 2026-27, ਉਸ ਨੂੰ ਪੇਸ਼ ਕਰਨਗੇ ਤੇ ਕਿੰਨੇ ਕਰੋੜ ਦਾ ਬਜਟ ਹੋਏਗਾ ਉਹ ਵੀ ਦੱਸਿਆ ਜਾਏਗਾ। ਇਕਨੋਮਿਕ ਸਰਵੇ ਦੀਆਂ ਗੱਲਾਂ ਵੀ ਉੱਥੇ ਡਿਸਕਸ ਹੋਣਗੀਆਂ। ਤੇ ਇਸ ਤੋਂ ਇਲਾਵਾ ਜੋ ਅਹਿਮ ਗੱਲ ਦੇਖਣ ਵਾਲੀ ਹੋਏਗੀ ਕਿ ਜੋ ਜੀਡੀਪੀ ਹੈ ਭਾਰਤ ਦੀ, ਜਿਸ ਦਾ ਅੰਦਾਜ਼ਾ ਲਗਾਇਆ ਗਿਆ ਕਿ 6.8% ਤੋਂ ਲੈ ਕੇ 7.2% ਤੱਕ ਭਾਰਤ ਦੀ ਜੀਡੀਪੀ ਰਹਿਣ ਵਾਲੀ ਹੈ, ਕੀ ਉਸ ਨੂੰ ਕੋਈ ਹੁੰਗਾਰਾ ਮਿਲੇਗਾ ਜਾਂ ਜੋ ਸਿਆਸੀ ਲੋਕ ਨੇ ਉਹ ਕਹਿਣਗੇ ਕਿ ਦੇਖੋ ਆਮ ਇਨਸਾਨ ਦੇ ਵਿਰੋਧ ਦੇ ਵਿੱਚ ਇਹ ਬਜਟ ਹੈ, ਜਾਂ ਜੋ ਸੱਤਾ ਧਿਰ ਦੇ ਲੋਕ ਨੇ ਉਹ ਕਹਿਣਗੇ ਕਿ ਬਹੁਤ ਚੰਗਾ ਬਜਟ, ਜੋ ਅਕਸਰ ਇਦਾਂ ਹੁੰਦਾ ਹੀ ਹੈ। ਤੇ ਤੁਹਾਨੂੰ ਉਹ ਮੁੜ ਕੇ ਉਹ ਤਸਵੀਰ ਦਿਖਾ ਦਈਏ ਨਿਰਮਲਾ ਸੀਤਾਰਮਨ ਦੀ, ਜੋ ਅੱਜ ਉਹ ਵਿੱਤ ਮੰਤਰਾਲੇ ਪਹੁੰਚੇ, ਕਿ ਕਿਸ ਤਰ੍ਹਾਂ ਉਹ ਆਪਣੇ ਅਧਿਕਾਰੀ ਨੇ ਵਿੱਤ ਮੰਤਰਾਲੇ, ਉਹਨਾਂ ਨਾਲ ਉਹਨਾਂ ਨੇ ਫੋਟੋ ਕਰਵਾਈ ਤੇ ਉਸ ਤੋਂ ਬਾਅਦ ਉਹ ਪਹੁੰਚ ਜਾਣਗੇ ਪਾਰਲੀਮੈਂਟ ਦੇ ਅੰਦਰ। ਤੁਹਾਨੂੰ ਜੇ ਪਹਿਲਾਂ ਦੱਸਿਆ ਕਿ ਸੋਨੇ ਚਾਂਦੀ ਦੀ ਗੱਲ ਅੱਜ ਸਭ ਤੋਂ ਜ਼ਿਆਦਾ ਹੋਏਗੀ ਕਿ ਉਸ ਦੇ ਵਿੱਚ ਕਿਸ ਤਰ੍ਹਾਂ ਦੀ ਰਾਹਤ ਮਿਲੇਗੀ ਜਾਂ ਉਸ ਦੇ ਵਿੱਚ ਕੋਈ ਰਾਹਤ ਨਹੀਂ ਮਿਲੇਗੀ। ਪਰ ਹੁਣ ਹੁਣੇ ਖਬਰ ਇਹ ਆਈ ਹੈ ਕਿ 10:15 ਵਜੇ ਜੋ ਕੈਬਨਿਟ ਦੀ ਮੀਟਿੰਗ ਹੈ, ਉਸ ਦੀ ਵੀ ਉਹ ਮੀਟਿੰਗ ਹੋਏਗੀ ਤੇ ਉਸ ਤੋਂ ਬਾਅਦ ਜੋ ਬਜਟ ਹੈ ਉਹ ਪੇਸ਼ ਕੀਤਾ ਜਾਏਗਾ। ਤੇ ਉਸ ਤੋਂ ਪਹਿਲਾਂ 11 ਵਜੇ ਬਜਟ ਪੇਸ਼ ਹੋਏਗਾ, 10:15 ਵਜੇ ਕੈਬਨਿਟ ਦੀ ਮੀਟਿੰਗ ਹੋਏਗੀ, ਕਰੀਬ ਅੱਧਾ ਘੰਟਾ ਮੀਟਿੰਗ ਚੱਲੇਗੀ। ਉਸ ਤੋਂ ਪਹਿਲਾਂ ਵਿੱਤ ਮੰਤਰਾਲੇ ਤੋਂ ਨਿਕਲ ਕੇ ਨਿਰਮਲਾ ਸੀਤਾਰਮਨ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਦੇ ਲਈ ਪਹੁੰਚੇ ਨੇ ਤੇ ਉਸ ਤੋਂ ਬਾਅਦ ਕੈਬਨਿਟ ਦੀ ਮੀਟਿੰਗ ਸ਼ੁਰੂ ਹੋਏਗੀ। ਤੁਹਾਨੂੰ ਜਿਵੇਂ ਪਹਿਲਾਂ ਦੱਸ ਰਹੇ ਸੀ ਅਸੀਂ ਕਿ ਸੋਨਾ ਚਾਂਦੀ ਚਰਚਾ ਦਾ ਵਿਸ਼ਾ ਕਿਉਂ ਰਹੇਗਾ, ਕਿਉਂਕਿ ਇਤਿਹਾਸਿਕ ਉਸ ਦੇ ਰੇਟ ਜੋ ਨੇ ਉਹ ਵਧੇ ਨੇ। ਆਓ ਤੁਹਾਨੂੰ 1965 ਤੋਂ ਲੈ ਕੇ 2026 ਤੱਕ ਦੇ ਰੇਟ ਦਿਖਾਈਏ ਤੇ ਤੁਹਾਨੂੰ ਹੈਰਾਨੀ ਹੋਏਗੀ ਕਿ ਸੋਨਾ ਪਹਿਲਾਂ ਕਿੰਨਾ ਸਸਤਾ ਸੀ ਤੇ ਹੁਣ ਕਿੰਨਾ ਮਹਿੰਗਾ ਹੋ ਗਿਆ। ਜਿਨ੍ਹਾਂ ਲੋਕਾਂ ਨੇ ਆਪਣੇ ਦੌਰ 'ਚ ਸੋਨਾ ਦੇਖਿਆ ਹੋਏਗਾ, ਉਹ ਰੇਟ ਦੇਖਿਆ ਹੋਏਗਾ, ਉਹ ਅੱਜ ਉਸ ਰੇਟ ਨੂੰ ਜ਼ਰੂਰ ਮਿਸ ਕਰਦੇ ਹੋਣਗੇ। ਆਓ ਤੁਹਾਨੂੰ ਦਿਖਾਈਏ ਉਹ ਜੋ ਰੇਟ ਹੈ ਸੋਨੇ ਦਾ। ਸਾਡੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਨੇ ਅੰਮ੍ਰਿਤਸਰ ਤੋਂ ਇਹ ਤਸਵੀਰ ਭੇਜੀ ਸੀ ਇੱਕ ਜੂਲਰ ਕੋਲੋਂ। ਤੁਸੀਂ ਦੇਖੋ ਕਿ 1960 ਦੇ ਵਿੱਚ ਪ੍ਰਤੀ 10 ਗ੍ਰਾਮ ਜੋ ਸੋਨਾ ਸੀ ਉਸ ਦਾ ਰੇਟ 111 ਰੁਪਏ ਸੀ। ਤੁਸੀਂ ਇਮੇਜਿਨ ਨਹੀਂ ਕਰ ਸਕਦੇ, 111 ਰੁਪਏ 'ਚ ਅੱਜ ਚੰਗੀ ਕੌਫੀ ਵੀ ਨਹੀਂ ਆਂਦੀ ਜਾਂ ਕਿਸੇ ਬ੍ਰਾਂਡਡ ਥਾਂ ਤੇ ਚਲੇ ਜਾਓ ਤਾਂ ਉੱਥੇ 111 ਰੁਪਏ ਦੀ ਚਾਹ ਵੀ ਨਹੀਂ ਮਿਲਦੀ ਤੁਹਾਨੂੰ। ਤਾਂ 111 ਰੁਪਏ 1960 ਦੇ ਵਿੱਚ ਸੋਨਾ ਸੀ। ਹੌਲੀ ਹੌਲੀ ਇਹ ਸੋਨਾ ਵੱਧਦਾ ਗਿਆ, ਵੱਧਦਾ ਘਟਦਾ ਰਿਹਾ। ਤੁਸੀਂ ਦੇਖੋਗੇ 1960 ਤੋਂ ਲੈ ਕੇ 1970 ਤੱਕ ਦਾ ਜੋ ਦੌਰ ਹੈ, 1971 ਤੱਕ ਆਪਾਂ ਕਹੀਏ ਜਾਂ 1972 ਤੱਕ ਦਾ ਕਹੀਏ, ਤਾਂ ਸੋਨਾ 12 ਸਾਲਾਂ ਦੇ ਵਿੱਚ ਡਬਲ ਹੋਇਆ ਸੀ 1960 ਤੋਂ 1972 ਤੋਂ, ਜੇਕਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਤੇ ਉਸ ਤੋਂ ਬਾਅਦ 1972 ਤੋਂ ਸੋਨੇ ਨੇ ਜੋ ਸਪੀਡ ਫੜੀ ਹੈ, ਉਹ ਸਪੀਡ ਫਿਰ ਕਦੇ ਮੁੜ ਕੇ ਰੁਕੀ ਨਹੀਂ। ਤੁਸੀਂ ਸਾਰੇ ਰੇਟ ਚੈੱਕ ਕਰਦੇ ਆਓਗੇ, 1980, 82, 87, ਫਿਰ 90, 91, 93, ਫਿਰ ਸਾਲ ਆਉਂਦਾ 2000। 2000 ਦੇ ਵਿੱਚ, 1960 ਤੋਂ ਲੈ ਕੇ 2000, ਯਾਨੀ ਕਿ 20 ਸਾਲ ਦੇ ਵਿੱਚ, 40 ਸਾਲ ਦੇ ਵਿੱਚ ਜੋ ਸੋਨਾ ਸੀ, ਤੁਸੀਂ ਅੰਦਾਜ਼ਾ ਲਗਾਓ ਕਿ 111 ਤੋਂ ਲੈ ਕੇ ਸਿੱਧਾ ਸਿੱਧਾ 4400 ਰੁਪਏ ਦੇ ਰੇਟ ਤੇ ਪਹੁੰਚ ਗਿਆ ਸੋਨਾ। ਤੇ ਜੇਕਰ ਤੁਹਾਨੂੰ ਅੱਜ ਲੱਗ ਰਿਹਾ ਕਿ ਸੋਨਾ 1.5 ਲੱਖ ਪਾਰ ਕਰ ਗਿਆ, ਤਾਂ ਹੋ ਸਕਦਾ ਕਿ 2036 ਦੇ ਵਿੱਚ ਉਹੀ ਸੋਨਾ 4 ਲੱਖ ਜਾਂ 5 ਲੱਖ ਹੋਵੇ, ਤਾਂ ਤੁਹਾਨੂੰ ਹੈਰਾਨੀ ਹੋਏਗੀ ਕਿ ਸ਼ਾਇਦ 2026 ਵਾਲਾ ਸੋਨਾ ਜੋ ਸੀ ਉਹ ਸਸਤਾ ਸੀ। ਜਿਵੇਂ ਅਸੀਂ ਦਿਖਾ ਰਹੇ ਹਾਂ ਕਿ 1960 ਵਾਲਾ ਸੋਨਾ 111 ਰੁਪਏ ਸੀ ਤੇ 2000 ਵਾਲਾ ਸੋਨਾ 4400 ਰੁਪਏ ਹੋ ਗਿਆ। ਚਲੋ, 2000 ਤੋਂ ਬਾਅਦ 25 ਸਾਲ ਬਾਅਦ ਅਸੀਂ ਵਾਪਸ ਆਉਂਦੇ ਹਾਂ। ਚਲੋ, 2000 ਤੋਂ ਬਾਅਦ ਤੁਹਾਨੂੰ ਦਿਖਾਈਏ 2010 ਦਾ ਸੋਨਾ ਕੀ ਸੀ। 10 ਸਾਲ ਬਾਅਦ ਦਾ ਅੰਕੜਾ ਲੈ ਲੈਣਾ, 4400 ਤੋਂ ਸਿੱਧਾ 18,000। ਫਿਰ 2010 ਤੋਂ ਚਲੇ ਆਓ 2020 ਤੱਕ, ਜਦੋਂ ਕਰੋਨਾ ਖਤਮ ਖਤਮ ਹੋਇਆ ਸੀ, 58,300। 10 ਸਾਲਾਂ ਦੇ ਵਿੱਚ ਜੋ ਸੋਨਾ ਹੈ ਉਹ ਸਿੱਧਾ ਸਿੱਧਾ 18,000 ਤੋਂ 58,000 ਹੋ ਗਿਆ। ਤਾਂ ਜਿਨ੍ਹਾਂ ਨੇ ਸੋਨੇ 'ਚ ਨਿਵੇਸ਼ ਕੀਤਾ ਹੋਵੇਗਾ ਭਲੇ ਵੇਲਿਆਂ ਦੇ ਵਿੱਚ, ਅੱਜ ਉਹ ਖੁਸ਼ ਹੋ ਰਹੇ ਹੋਣਗੇ, ਮੰਦ-ਮੰਦ ਮੁਸਕਰਾ ਰਹੇ ਹੋਣਗੇ, ਜਾਂ ਜਿਨ੍ਹਾਂ ਔਰਤਾਂ ਨੇ ਉਸ ਦੌਰ ਵਿੱਚ ਚੰਗੇ ਗਹਿਣੇ ਬਣਾ ਲਏ ਹੋਣਗੇ, ਉਹ ਅੱਜ ਮੁਸਕਰਾ ਰਹੀਆਂ ਹੋਣਗੀਆਂ ਕਿ ਜਿਨ੍ਹਾਂ ਲੋਕਾਂ ਤੱਕ 10 ਗ੍ਰਾਮ ਸੋਨੇ ਦੀ ਪਹੁੰਚ ਨਹੀਂ ਹੈ, ਉਹਨਾਂ ਕੋਲ ਸੋਨਾ ਭਰ ਭਰ ਕੇ ਪਿਆ ਹੋਇਆ ਹੈ। ਫਿਰ ਤੁਸੀਂ ਦੇਖੋ 2020 ਤੋਂ ਲੈ ਕੇ 2024 ਤੱਕ ਦਾ, ਕਿਉਂਕਿ ਇਹ ਅੰਕੜਾ 24 ਤੱਕ ਦਾ ਲਿਖਿਆ ਹੋਇਆ ਹੈ, 26 ਦੇ ਵਿੱਚ ਤੁਹਾਨੂੰ ਪਤਾ ਕਿ 1.5 ਲੱਖ ਪਾਰ ਹੋ ਚੁੱਕਿਆ। 24 ਦੇ ਵਿੱਚ ਵੀ ਜੋ ਸੋਨਾ ਸੀ ਉਹ 72,000 ਪਲੱਸ ਹੋ ਗਿਆ ਸੀ। 2020 ਚ 58 ਤੇ 72, ਉਸ ਤੋਂ ਬਾਅਦ ਸੋਨੇ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਜੋ ਹਾਲਤ ਲੱਗ ਰਹੇ ਦੁਨੀਆ ਭਰ ਦੇ, ਉਸ ਤੋਂ ਲੱਗਦਾ ਵੀ ਨਹੀਂ ਹੈ ਕਿ ਸੋਨਾ ਸਸਤਾ ਹੋਏਗਾ। ਇਹ ਗੱਲ ਦਿਲ ਬਹਿਲਾਉਣ ਲਈ ਕਾਫੀ ਠੀਕ ਹੈ ਕਿ ਵਿੱਤ ਮੰਤਰੀ ਕੋਈ ਅਜਿਹੀ ਅਨਾਉਂਸਮੈਂਟ ਕਰ ਦੇਣਗੇ ਕਿ ਲੋਕਾਂ ਨੂੰ ਥੋੜੀ ਬਹੁਤ ਰਾਹਤ ਮਿਲੇ, ਪਰ ਜੇਕਰ ਤੁਸੀਂ ਗਲੋਬਲ ਸਥਿਤੀਆਂ ਦੇਖੋ, ਅਮਰੀਕਾ ਦੀ ਸਥਿਤੀ ਦੇਖੋ, ਤੁਸੀਂ ਦੁਨੀਆ ਭਰ ਵਿੱਚ ਚੱਲ ਰਹੀਆਂ ਜੰਗਾਂ ਦੇਖੋ ਜਾਂ ਟੈਰਿਫ ਵਾਰ ਦੇਖੋ ਜਾਂ ਡਾਲਰ ਦੀ ਜੋ ਕਮਜ਼ੋਰੀ ਹੈ ਉਹ ਦੇਖੋ, ਜੋ ਰੁਪਈਆ ਕਮਜ਼ੋਰ ਹੋ ਰਿਹਾ ਉਹ ਦੇਖੋ, ਉਸ ਦੇ ਮੁਤਾਬਕ ਇਹੀ ਲੱਗਦਾ ਹੈ ਕਿ ਲੋਕ, ਸਰਕਾਰਾਂ ਜਾਂ ਵਪਾਰਕ ਘਰਾਣੇ ਜੋ ਨੇ ਉਹ ਸਿੱਧਾ ਸਿੱਧਾ ਜੋ ਰੀਅਲ ਗੋਲਡ ਹੁੰਦਾ, ਜੋ ਰੀਅਲ ਵੈਲਥ ਹੁੰਦੀ ਹੈ, ਸੋਨਾ, ਚਾਂਦੀ ਜਾਂ ਹੋਰ ਮੈਟਲਸ, ਉਹਨਾਂ ਵੱਲ ਭੱਜਦੇ ਨੇ। ਉਸੇ ਦਾ ਹੀ ਕਾਰਨ ਹੈ ਕਿ ਸੋਨਾ ਇੰਨਾ ਮਹਿੰਗਾ ਹੋ ਰਿਹਾ ਹੈ। ਤਾਂ ਜੋ 1.5 ਲੱਖ ਹੈ, ਸਾਨੂੰ ਉਮੀਦ ਘੱਟ ਲੱਗਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ 1.5 ਲੱਖ ਤੋਂ ਹੋਰ ਵੀ ਥੱਲੇ ਸੋਨਾ ਆਏਗਾ, ਕਿਉਂਕਿ ਇਸ ਦੀ ਉਮੀਦ ਬੇਹੱਦ ਘੱਟ ਹੈ ਜੋ ਲੋਕ ਪੂਰੀ ਦੁਨੀਆ ਨੂੰ ਸਮਝਦੇ ਨੇ। ਪਰ ਹੁਣ ਜੋ ਸਭ ਤੋਂ ਅਹਿਮ ਗੱਲ ਇਹ ਹੈ ਕਿ ਨਿਰਮਲਾ ਸੀਤਾਰਮਨ, ਉਮੀਦ ਦਾ ਜੋ ਪੱਲਾ ਉਹ ਕਦੇ ਛੱਡਣਾ ਨਹੀਂ ਚਾਹੀਦਾ। ਹੋ ਸਕਦਾ ਹੈ ਕਿ ਨਿਰਮਲਾ ਤਾਈ ਜੋ ਅੱਜ ਪਾਰਲੀਮੈਂਟ ਦੇ ਵਿੱਚ ਬਜਟ ਪੇਸ਼ ਕਰਨ ਜਾ ਰਹੇ ਨੇ ਹੁਣ ਤੋਂ ਕੁਝ ਦੇਰ ਬਾਅਦ, ਉਹ ਬਜਟ ਤੁਹਾਡੇ ਲਈ ਲਾਹੇਵੰਦ ਹੋਏਗਾ। ਹੋ ਸਕਦਾ ਤੁਹਾਡੀ ਜੇਬ ਦੇ ਲਈ ਉਹ ਜੋ ਹੈ ਉਹ ਰਾਹਤ ਲੈ ਕੇ ਆਵੇ। ਹੋ ਸਕਦਾ ਹੈ ਕਿ ਕਈ ਵਰਗ ਬੇਹੱਦ ਖੁਸ਼ ਹੋਣ, ਹੋ ਸਕਦਾ ਹੈ ਕਈ ਵਰਗ ਪਹਿਲਾਂ ਵਾਂਗ ਮਾਯੂਸ ਹੋਣ।
ਦੇਖੋ, ਪਹਿਲਾਂ ਤਾਂ ਮੈਂ ਇੱਕੋ ਚੀਜ਼ ਦੀ ਡਿਮਾਂਡ ਕਰਨੀ ਚਾਹੂੰਗਾ ਪ੍ਰਸ਼ਾਸਨ ਦੇ ਕੋਲੋਂ ਬਈ ਜਿਹੜਾ ਵੀ ਇਹ ਸਾਡੀ ਸੈਂਟਰ ਗਵਰਨਮੈਂਟ ਬਜਟ ਪਾਸ ਕਰ ਰਹੀ ਹੈ, ਇਹ ਸਿਰਫ ਹਾਈ ਕਲਾਸ ਲੋਕਾਂ ਦੇ ਵਾਸਤੇ ਜਾਂ ਮਤਲਬ ਅਪਰ ਕਲਾਸ ਲੋਕਾਂ ਨੂੰ ਦੇਖਦੇ ਹੋਏ ਬਜਟ ਨੂੰ ਪਾਸ ਨਾ ਕਰਨ, ਕਿਉਂਕਿ ਇਸ ਵੇਲੇ ਸਾਡੇ ਦੇਸ਼ ਦੀ ਇਕਨੋਮੀ ਔਰ ਸਾਡੇ ਵਪਾਰੀ ਲੋਕਾਂ ਦੇ ਹਾਲਾਤ ਬਹੁਤ ਮੰਦੇ ਹੈ। ਬਾਜ਼ਾਰ ਦੇ ਵਿੱਚ ਗਾਹਕ ਨਾਮ ਦੀ ਚੀਜ਼ ਨਹੀਂ, ਮੰਦੀ ਚੱਲ ਰਹੀ ਬਹੁਤ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਤਾਂ ਇਹੀ ਪ੍ਰਸ਼ਾਸਨ ਅੱਗੇ ਜਾਂ ਗਵਰਨਮੈਂਟ ਅੱਗੇ ਡਿਮਾਂਡ ਕਰੂੰਗਾ ਵੀ ਇਹੋ ਜਿਹਾ ਕੋਈ ਬਜਟ ਲਿਆਉਣ ਜਿਹਦੇ ਵਿੱਚ middle class, lower class, upper class ਸਾਰੇ ਰਲ ਮਿਲ ਕੇ ਉਸ ਚੀਜ਼ ਦਾ ਬਜਟ ਦਾ ਬੈਨੀਫਿਟ ਲੈ ਸਕਣ, ਨਾ ਕਿ ਇਕੱਲੇ ਅਪਰ ਕਲਾਸ ਬੰਦੇ ਲੈ।
ਮੈਂ ਉੱਥੇ ਇਹੀ ਉਮੀਦ ਕਰਦਾ ਵਾਂ ਕਿ ਜਿਹੜੀਆਂ ਫੈਸਿਲਿਟੀਆਂ ਤੁਸੀਂ ਵਧੀਆ ਹਾਈ ਲੈਵਲ ਤੇ ਤੁਸੀਂ ਫੈਸਿਲਿਟੀਆਂ ਦਿੱਤੀਆਂ ਗਈਆਂ ਨੇ, ਪਰ ਅਸੀਂ ਉਮੀਦ ਕਰਦੇ ਹਾਂ ਕਿ ਹੁਣ ਥੋੜੇ ਮਿਡਲ ਕਲਾਸ ਵਾਸਤੇ ਵੀ ਇਹ ਚੀਜ਼ਾਂ ਦਿੱਤੀਆਂ ਜਾਣ, ਜਿਨ੍ਹਾਂ ਦੇ ਟੈਕਸ ਘਟਾਏ ਜਾਣ। ਜਿਹੜੇ 18% GST ਦਾ ਟੈਕਸ ਲੱਗ ਰਿਹਾ ਵਾ ਸਾਡੀ ਮੋਬਾਈਲ ਅਸੈਸਰੀ ਤੇ, ਮੋਬਾਈਲ ਦੇ ਉੱਤੇ, ਸਰਕਾਰ ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਜਟ ਖੁੱਲ੍ਹੇਗਾ, ਉਹਦੇ ਵਿੱਚ ਸਾਨੂੰ ਉਮੀਦ ਹੋਏਗੀ ਕਿ ਮਿਡਲ ਕਲਾਸ ਨੂੰ ਲੋਕਾਂ ਨੂੰ ਵੀ ਫੈਸਿਲਿਟੀਆਂ ਦਿੱਤੀਆਂ ਜਾਣਗੀਆਂ, ਜਿਹਦਾ ਬਜਟ 10% ਕੀਤਾ ਜਾਏਗਾ। ਤੇ ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਹ ਸਾਡੇ ਜਿਹੜੇ ਮਿਡਲ ਕਲਾਸ ਦੇ ਲੋਕਾਂ ਨੂੰ ਜਿਹੜਾ ਹੈਗਾ ਵਾ ਇਹ ਤੋਹਫਾ ਦਿੱਤਾ ਜਾਵੇ।
ਬਜਟ ਦੇ ਵਿੱਚ ਜਿਹੜੀਆਂ ਰੋਜ਼ਮੱਰਾ ਚੀਜ਼ਾਂ, ਜਿੱਦਾਂ ਮੰਨ ਲਓ ਸਿਲੰਡਰ ਹੈ, ਸਬਜ਼ੀਆਂ ਵਾ, ਹੋਰ ਵੀ ਕੁਛ ਹੈ, ਜਿੱਦਾਂ ਮੰਨ ਲਓ ਸੋਨਾ, ਸੋਨੇ ਦੇ ਵਿੱਚ ਜਦੋਂ ਮੰਨ ਲਓ ਗਰੀਬ ਮੱਧਮ ਪਰਿਵਾਰ ਆ, ਉਹ ਸੋਨੇ ਦਾ ਭਾਅ ਇੰਨਾ ਕੁ ਤੇਜ਼ ਹੋ ਗਿਆ, ਆਮ ਲੋਕ ਤਾਂ ਸੋਨਾ ਲੈ ਨਹੀਂ ਸਕਦੇ। ਜਿਹਨੇ ਗਰੀਬ ਲੋਕਾਂ ਨੇ ਵਿਆਹ ਕਰਨੇ ਆ, ਉਹ ਤਾਂ ਕੁੜੀ ਨੂੰ ਇੱਕ ਛੱਲਾ ਤੱਕ ਨਹੀਂ ਪਾ ਸਕਦੇ, ਇੰਨਾ ਸੋਨਾ ਮਹਿੰਗਾ ਹੋ ਗਿਆ। ਸਾਡੀ ਸੈਂਟਰ ਗੌਰਮੈਂਟ ਸਰਕਾਰ ਅੱਗੇ ਇਹ ਬੇਨਤੀ ਹੈ ਕਿ ਜਿਹੜਾ ਬਜਟ ਲੋਕਾਂ ਦੀਆਂ ਜ਼ਰੂਰਤਾਂ ਤੇ ਲੋਕਾਂ ਦੇ ਧਿਆਨ ਨੂੰ ਰੱਖ ਕੇ ਇਹ ਬਜਟ ਲਿਆਉਣਾ ਚਾਹੀਦਾ। ਜਿਹੜੀ ਇੰਨੀ ਮਹਿੰਗਾਈ ਵੱਧ ਗਈ ਹੈ, ਇਹ ਮਹਿੰਗਾਈ 'ਤੇ ਨੱਥ ਪਾਉਣੀ ਚਾਹੀਦੀ ਹੈ।
ਕਿ ਮੇਰੀ ਸੈਂਟਰ ਗੌਰਮੈਂਟ ਅੱਗੇ ਇਹ ਬੇਨਤੀ ਹੈ, ਜੇ ਬਜਟ ਕੱਢੋ ਤੇ ਗਰੀਬ ਲੋਕਾਂ ਨੂੰ ਜਾਂ ਮਿਡਲ ਕਲਾਸ ਬੰਦਿਆਂ ਨੂੰ ਫਾਇਦਾ ਹੋਵੇ।
ਅਮੀਰਾਂ ਨੂੰ ਨਾ ਫਾਇਦਾ ਹੋਵੇ। ਅਮੀਰ ਤਾਂ ਅਮੀਰ ਹੁੰਦਾ ਜਾ ਰਿਹਾ, ਪਰ ਗਰੀਬ ਤਾਂ ਉੱਥੇ ਹੀ ਰਹਿ ਗਿਆ। ਕਿ ਬਜਟ ਇਹੋ ਜਿਹਾ ਕੱਢੋ ਜਿਹੜਾ ਲੋਕਾਂ ਨੂੰ, ਗਰੀਬ ਬੰਦਿਆਂ ਨੂੰ ਰਾਹਤ ਮਿਲੇ। ਕਿ ਅੱਜ ਵੀ ਦੇਖ ਲਓ, ਅੱਜ ਆਪਣਾ ਰੁਪਈਆ ਕਿੱਥੇ ਡਾਊਨ ਜਾ ਰਿਹਾ, ਅੱਜ ਡਾਲਰ 92 ਰੁਪਏ ਹੋ ਗਿਆ। ਕਰੰਸੀ ਤਾਂ ਆਪਣੀ ਡਾਊਨ ਹੋ ਰਹੀ ਜਾ ਰਹੀ ਹੈ। ਆਪਾਂ ਹਵਾ 'ਚ ਨਾ ਆਈਏ, ਆਪਾਂ ਨੂੰ ਬਜਟ ਵਧੀਆ ਕੱਢੋ ਜਿਹੜਾ ਗਰੀਬ ਲੋਕਾਂ ਨੂੰ ਫਾਇਦਾ ਮਿਲੇ।